ਧੰਨਵਾਦ ਭੈਣ ਜੀ ਦਾ।
ਸਾਰਾ ਕੁਝ ਹੋ ਜਾਂਦਾ ਹੈ, ਹੈਨਾ? ਸਾਰਾ ਠੀਕ ਹੋ ਜਾਣਾ ਹੈ, ਠੀਕ ਹੈ।
ਆ ਤੁਸੀਂ ਦੇਖ ਹੀ ਰਹੇ ਹੁਣ ਪਿੰਡਾਂ 'ਚ ਕੀ ਹਾਲਾਤ ਲੋਕਾਂ ਦੇ, ਤੇ ਵਿਚਾਰੇ ਰੋ ਰਹੇ ਆ ਕਿ ਕੋਈ ਸਰਕਾਰ ਨੇ ਸਾਨੂੰ ਪੁੱਛਿਆ ਨਹੀਂ। ਤੇ ਇੱਕ ਮੈਡਮ ਦੇਖ ਲਓ।
ਬੇਘਰ ਹੋਇਆਂ ਨੂੰ ਸਹਾਰਾ ਦੇਣਾ ਬਹੁਤ ਵੱਡੀ ਗੱਲ ਹੈ।
ਸਿਰ ਤੇ ਛੱਤ ਦਿੱਤੀ ਇਹਨਾਂ ਨੇ ਸਾਨੂੰ, ਅਸੀਂ ਜ਼ਿੰਦਗੀ 'ਚ ਇਹਨਾਂ ਦਾ ਕਦੀ ਭੁਲਾ ਨਹੀਂ ਸਕਦੇ ਦੇਣਾ ਇਹਨਾਂ ਦਾ।
ਪਰਮਾਤਮਾ ਦੀ ਕਿਰਪਾ ਹੋਈ ਹੈ ਇਹਨਾਂ ਤੇ ਵੀ, ਅੱਜ ਲੈਂਟਰ ਪੈ ਰਿਹਾ ਆ, ਤੁਸੀਂ ਦੇਖਿਆ, ਔਰ ਜੋ ਕਹਿੰਦੇ ਆ ਉਹ ਕਰਦੇ ਆ।
ਸੋਮ ਪ੍ਰਕਾਸ਼ ਜੀ ਸਿਫਾਰਿਸ਼ ਕਰਦੇ ਸੀ ਘਰ ਘਰ ਜਾ ਕੇ, ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਮੌਕਾ ਦਿਓ, ਬਹੁਤ ਵਧੀਆ ਕੰਮ ਕਰਾਂਗੇ। ਤੇ ਇਹਨਾਂ ਨੇ ਤਾਂ
ਬਾਅਦ ਤੇ ਧੰਨਵਾਦ ਕਰਦੇ ਮੈਡਮ ਦਾ, ਜੇ ਐਨ ਡਿੱਗਿਆ ਸੀਗਾ।
ਕਿੱਦ ਪਤਾ ਨਹੀਂ ਕਿੱਦਾਂ ਹੋਣੀ ਹੈ, ਇੱਕ ਗਰੀਬ ਬੰਦੇ ਨੂੰ ਘਰ ਪਾਉਣਾ ਬਹੁਤ ਵੱਡੀ ਗੱਲ ਆ।
ਮੈਡਮ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਦੇ ਬਦੌਲਤ ਇੱਥੇ ਤੱਕ ਅੱਜ ਅਸੀਂ ਪਹੁੰਚੇ ਹਾਂ।
ਕਿਤੇ ਵੀ ਜਾਵਾਂ, ਕਿਤੇ ਕੋਈ ਪ੍ਰੋਬਲਮ ਹੈ ਕਿਸੇ ਨੂੰ, ਤੇ ਦਿਲੋਂ ਮੈਨੂੰ ਹੁੰਦਾ ਹੈ ਕਿ ਨਹੀਂ, ਇਹ ਲੋੜਵੰਦ ਹੈ, ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ।
ਸੂਬੇ ਦੇ ਵਿੱਚ ਸਰਕਾਰ ਕੋਈ ਹੋਰ ਹੋਵੇ, ਫਿਰ ਵੀ ਐਜ਼ ਅ ਸਮਾਜ ਸੇਵਿਕਾ ਹੋ ਕੇ ਅੱਗੇ ਆਉਣਾ।
ਤੁਸੀਂ ਇਹ ਸਮਝੋ ਕਿ ਜਿਹਦੇ ਲੋਕਾਂ ਕੋਲ ਪੈਸੇ ਹੈ ਨਹੀਂ, ਹੋਰ ਵੀ ਤਾਂ ਲੋਕ ਅਰਬਾਂ ਕਰੋੜਾਂਪਤੀ ਬੈਠੇ ਹੀ ਆ, ਉਹ ਨਹੀਂ ਆ ਕੇ ਕਰ ਸੇਵਾ ਕਰ ਰਹੇ। ਸੇਵਾ ਕਰਨਾ ਵੀ ਇੱਕ ਮਨ ਹੁੰਦਾ।
ਕਹਿੰਦੇ ਹੁੰਦੇ ਆ ਜੇ ਜਿਹੜੇ ਕੰਮ ਇਹ ਕਰਦੇ ਆ ਨਾ, ਅਸੀਂ ਉਹਨਾਂ ਦੀ ਤਾਰੀਫ ਸ਼ਬਦਾਂ ਵਿੱਚ ਨਹੀਂ ਕਰ ਸਕਦੇ।
आज इतना खुशी हुआ, वो लेडी रोई देखकर हमें भी रोना आया खुशी से।
ਪਰਮਾਤਮਾ ਨੇ ਕੋਈ ਸਹਾਰਾ ਦਿੰਦਾ ਹੈ ਤਾਂ ਜ਼ਰੂਰ ਦੇਣਾ ਚਾਹੀਦਾ ਇੱਕ ਦੂਜੇ ਨੂੰ, ਤਾਂ ਕਿ ਅਸੀਂ ਦੂਸਰੇ ਨੂੰ ਵੀ ਆਪਣੇ ਬਰਾਬਰ ਤੇ ਲਿਆ ਸਕੀਏ।
ਸਹਿਯੋਗ ਕਰ ਰਹੇ ਆ ਔਰ ਬੜੇ ਦਿਲੋਂ ਕਰ ਰਹੇ, ਤੁਸੀਂ ਦੇਖ ਹੀ ਰਹੇ ਹੋ। ਔਰ ਹੁਣ ਇਹ ਕੋਈ ਨਾ ਐਮਐਲਏ ਆ ਨਾ ਐਮਪੀ ਆ, ਤਾਂ ਵੀ ਕਰ ਹੀ ਰਹੇ ਆ।
आज मैडम जितना लोगों के दुख सुख में खड़ी होती है ना, उतना कोई नहीं फगवाड़े में खड़े होने वाले हैं, कोई नहीं है।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਅੱਜ ਅਸੀਂ ਫਗਵਾੜਾ ਦੇ ਗੁਜਰਾਤਾ ਪਿੰਡ 'ਚ ਪਹੁੰਚੇ ਆ। ਇਹ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਕਿ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਟੀਮ ਦੇ ਵੱਲੋਂ ਜ਼ਰੂਰਤਮੰਦਾਂ ਦੇ ਘਰ ਦੀ ਜਿਹੜੀ ਹੈਲਪ ਕੀਤੀ ਜਾਂਦੀ ਹੈ। ਪਿੱਛੇ ਦੇਖ ਸਕਦੇ ਹੋ ਕਿ ਲੈਂਟਰ ਦੀ ਮਸ਼ੀਨ ਜਿਹੜੀ ਹੈ ਉਹ, ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਕਿ ਜਿਹੜੀ ਅ, ਇਸ ਪੂਰੇ ਘਰ ਦਾ ਨਿਰਮਾਣ ਕੀਤਾ ਜਾ ਰਿਹਾ। ਹੁਣ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਕਿਉਂਕਿ ਜਿਹੜਾ ਪਰਿਵਾਰ ਹੈ, ਜਿਸ ਪਰਿਵਾਰ ਦਾ ਅੱਜ ਘਰ ਪੈ ਰਿਹਾ, ਤੇ ਉਹਨਾਂ 'ਚ ਕਿੰਨਾ ਖੁਸ਼ੀ ਦਾ ਉਤਸ਼ਾਹ, ਕਿੰਨੀ ਉਤਸ਼ਾਹ ਹੋਏਗਾ ਡੈਫੀਨੇਟਲੀ ਉਹਨਾਂ ਦੇ ਲਈ। ਨਾਲ ਸਾਰੀ ਟੀਮ ਖੜੀ ਹੈ, ਮੈਮ ਹੁਣੇ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਰ ਇੱਕ ਦਾ ਸੁਪਨਾ ਹੁੰਦਾ ਘਰ ਪਾਉਣਾ, ਤੁਸੀਂ ਉਹ ਸੁਪਨੇ ਸਾਕਾਰ ਕਰਦੇ ਹੋ ਲੋਕਾਂ ਦੇ।
ਬਿਲਕੁਲ, ਅੱਜ ਗੁਜਰਾਤਾਂ ਆਏ ਆ। ਮੈਂ ਤੁਹਾਨੂੰ ਮੇੜੂ ਵੀ ਕਿਹਾ ਸੀਗਾ ਕਿ ਥੋੜੇ ਦਿਨਾਂ ਬਾਅਦ ਹੀ ਗੁਜਰਾਤਾਂ ਅਸੀਂ ਲੈਂਟਰ ਪਾਵਾਂਗੇ ਚਾਰ। ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਇਹਨਾਂ ਤੇ ਵੀ ਅੱਜ ਲੈਂਟਰ ਪੈ ਰਹੇ ਆ, ਤੁਸੀਂ ਦੇਖਿਆ। ਔਰ ਜੋ ਕਹਿੰਦੇ ਆ ਉਹ ਕਰਦੇ ਆ। ਮੈਂ ਉਸ ਦਿਨ ਵੀ ਕਿਹਾ ਸੀ, ਲਾਰੇ ਨਹੀਂ ਲਾ ਕੇ ਜਾਂਦੀ ਕਦੀ ਵੀ। ਮੈਂ ਕਿ ਲਾਰੇ ਲਾਈ ਜਾਓ ਤੇ ਕੰਮ ਕਰੋ ਨਾ, ਨਹੀਂ, ਉਹਨਾਂ ਕਹਿ ਕੇ ਜਾਓ ਜਿੰਨਾ ਤੁਸੀਂ ਕਰਕੇ ਦੇਣਾ ਹੈ। ਔਰ ਮੈਂ ਇਹਨਾਂ ਨੂੰ ਕਹਿ ਕੇ ਗਈ ਸੀ ਕਿ ਤੁਹਾਡੇ ਪਿੰਡ 'ਚ ਚਾਰ ਲੈਂਟਰ ਜ਼ਰੂਰ ਪਾ ਕੇ ਦਿਆਂਗੇ ਅਸੀਂ। ਸੋ ਅਸੀਂ ਅੱਜ ਪਾ ਰਹੇ ਹਾਂ, ਚਾਰ ਦੇ ਚਾਰ ਲੈਂਟਰ ਪੈ ਜੂਗੇ। ਸਰਪੰਚ ਸਾਹਿਬ ਮੇਰੇ ਨਾਲ ਖੜੇ ਆ, ਇਹ ਵੀ ਨਾਲ ਆਏ ਸੀ, ਇਹਨਾਂ ਦੇ ਨਾਲ ਪੰਚਾਇਤ ਮੈਂਬਰ ਵੀ ਆਏ ਸੀ ਸਾਰੇ। ਸਾਰਿਆਂ ਨੇ ਕਿਹਾ ਸੀਗਾ ਕਿ ਘਰ, ਫਿਰ ਮੈਂ ਦੇਖ ਕੇ ਵੀ ਜਾਂਦੀ ਹਾਂ ਪਹਿਲਾਂ ਆਪੇ, ਸਾਰਿਆਂ ਦੀਆਂ ਛੱਤਾਂ ਗਿਰੀਆਂ ਹੋਈਆਂ ਸੀ, ਪਾਣੀ ਕਾਫੀ ਪਾਣੀ ਆ ਜਾਂਦਾ ਤੇ ਬਾਰਿਸ਼ ਬਹੁਤ ਸੀ, ਘਰ ਸਾਰਿਆਂ ਦੀ ਇਹ ਹਾਲਤ ਬਹੁਤ ਖਰਾਬ ਸੀ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਲੋਕ ਆਪਣੇ ਆਪ 'ਚ ਸਮਰੱਥ ਹੋਣ ਤਾਂ ਕਿ ਇਹਨਾਂ ਨੂੰ ਕਿਸੇ ਸਹਾਰੇ ਦੀ ਲੋੜ ਹੀ ਨਾ ਪਏ ਅੱਗੇ ਤੋਂ।
ਦੇਖੋ, ਕਿਸੇ ਦੇ ਦੁੱਖ ਨੂੰ ਆਪਣਾ ਸਮਝਣਾ, ਉਸ ਤੋਂ ਬਾਹਰ ਉਹਨਾਂ ਦੇ ਨਾਲ ਸ਼ਰੀਕ ਹੋਣਾ, ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਦੁੱਖ ਜਦੋਂ ਆਪਾਂ ਦੇਖਦੇ ਹਾਂ ਨਾ, ਉਦੋਂ ਤਕਲੀਫ ਹੁੰਦੀ ਆ ਮਨ ਨੂੰ, ਮੇਰੇ ਤਾਂ ਖਾਸ ਕਰਕੇ ਹੁੰਦੀ, ਕਿਉਂਕਿ ਮੈਂ ਇੱਕ ਸੋਸ਼ਲ ਵਰਕਰ ਹਾਂ। ਕਿਤੇ ਵੀ ਜਾਵਾਂ, ਕਿਤੇ ਕੋਈ ਪ੍ਰੋਬਲਮ ਹੈ ਕਿਸੇ ਨੂੰ, ਤੇ ਦਿਲੋਂ ਮੈਨੂੰ ਹੁੰਦਾ ਹੈ ਕਿ ਨਹੀਂ, ਇਹ ਲੋੜਵੰਦ ਹੈ, ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਸੋ ਜੇ ਪਰਮਾਤਮਾ ਨੇ ਕੋਈ ਸਹਾਰਾ ਦਿੰਦਾ ਹੈ ਤਾਂ ਜ਼ਰੂਰ ਦੇਣਾ ਚਾਹੀਦਾ ਇੱਕ ਦੂਜੇ ਨੂੰ, ਤਾਂ ਕਿ ਅਸੀਂ ਦੂਸਰੇ ਨੂੰ ਵੀ ਆਪਣੇ ਬਰਾਬਰ ਤੇ ਲਿਆ ਸਕੀਏ।
ਦੇਖੋ, ਪਰਮਾਤਮਾ ਤੁਹਾਡੀ ਡਿਊਟੀ ਲਵਾਉਂਦੇ, ਤੁਸੀਂ ਡਿਊਟੀ ਨਿਭਾਉਂਦੇ ਜੀ, ਉਹੀ ਬਹੁਤ ਵੱਡੀ ਗੱਲ ਆ। ਤੁਸੀਂ ਸਰਪੰਚ ਸਾਹਿਬ, ਤੁਸੀਂ ਨਾਲ ਹੁੰਦੇ ਹੋ, ਮੈਮ ਉਹਨਾਂ ਨਾਲ ਅ, ਦੇਖਦੇ ਹੋ ਕਿ ਜਿਹੜਾ ਅੱਜ ਕਾਲ ਚੱਲ ਰਿਹਾ, ਤੁਹਾਡੇ ਅ, ਮਤਲਬ ਆਸ-ਪਾਸ ਦੇ ਪ- ਪਰਿਵਾਰ ਹੁੰਦੇ ਨੇ, ਤੇ ਜਦੋਂ ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਆਈ ਤਾਂ ਉਹ ਅੱਜ ਸਾਕਾਰ ਹੋ ਗਈ ਇੱਕ ਤਰੀਕੇ ਨਾਲ ਜੀ।
ਅਸੀਂ ਮੈਡਮ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਦੇ ਬਦੌਲਤ ਇੱਥੇ ਤੱਕ ਅੱਜ ਅਸੀਂ ਪਹੁੰਚੇ ਹਾਂ।
ਸੋ ਮੈਮ, ਉਹ ਪਰਿਵਾਰ ਕਿਹੜਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲਈ। ਆਜੋ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਅੱਜ ਦੇਖੋ ਕਿੰਨਾ ਵਡਭਾਗਾ ਦੇਣਾ ਜੀ ਮੈਮ ਉਹਨਾਂ ਦੇ ਵੱਲੋਂ ਵੀ। ਚਲੋ ਜੋ ਵੀ ਇੱਕ ਇੱਕ ਹੁੰਦਾ ਕਿ ਕਿਸੇ ਦਾ ਘਰ ਪਵਾ ਕੇ ਦੇਣਾ, ਨਾਲ ਉਹਦੇ ਹੈਲਪ ਕਰਨੀ ਬਹੁਤ ਵੱਡੀ ਕੀ
ਨਹੀਂ, ਮੈਡਮ ਦਾ ਬਹੁਤ ਬਹੁਤ ਧੰਨਵਾਦ ਵੀ ਸਾਨੂੰ ਕਮਰਾ ਪਾ ਕੇ ਦਿੱਤਾ।
ਕੀ ਬਾਤ ਹੈ ਜੀ। ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਅੱਜ ਗੁਜਰਾਤਾ ਪਿੰਡ ਪਹੁੰਚੇ ਆ, ਉੱਥੇ ਹੀ ਅ, ਅੱਜ ਇਸ ਜ਼ਰੂਰਤਮੰਦ ਪਰਿਵਾਰ ਜਿਹਨੂੰ ਕਿ ਛੱਤ ਦੀ ਲੋੜ ਸੀ, ਘਰ ਦੀ ਲੋੜ, ਉਹ ਜ਼ਰੂਰਤ ਜਿਹੜੀ ਹੈ ਇਸ ਪੂਰੀ ਟੀਮ ਵੱਲੋਂ ਕੀਤੀ ਗਈ ਹੈ। ਜਾਸ਼ੀ, ਤੁਸੀਂ ਕੀ ਕਹੋਗੇ?
ਮੈਂ ਤਾਂ ਬਸ ਇਹੀ ਕਹਿ ਸਕਦਾ ਜੀ, ਜੋ ਵੀ ਉਪਰਾਲਾ ਇਹਨਾਂ ਨੇ ਕੀਤਾ ਵਾ, ਬੜਾ ਸ਼ਲਾਘਾਯੋਗ ਕੰਮ ਕਦਮ ਕੀਤਾ ਵਾ ਅਤੇ ਅਗਾਂਹ ਜਿੱਦਾਂ ਇਹਨਾਂ ਨੂੰ ਲੋੜ ਹੁੰਦੀ ਹੈ, ਜਿੱਦਾਂ ਜਿੱਦਾਂ ਵਿਅਕਤੀਆਂ ਨੂੰ, ਉਸ ਹਿਸਾਬ ਨਾਲ ਇਹ ਪਹੁੰਚ ਜਾਂਦੇ। ਮੈਡਮ ਬੜੇ ਵਧੀਆ ਵਾ।
ਜਦੋਂ ਪਹਿਲਾਂ ਦਾ ਮਾਹੌਲ ਸੀਗਾ ਜੀ, ਜਦੋਂ ਮੀਂਹ ਪਏ, ਜਦੋਂ ਮੀਂਹ ਪੈਂਦਾ ਨਾ, ਜਦੋਂ ਛੱਤ ਡਿੱਗਣ ਵਾਲੀ ਹੁੰਦੀ ਹੈ, ਚੋਂਦੀ ਹੁੰਦੀ ਹੈ, ਉਹ ਉਹ ਮੰਜ਼ਰ ਬੜਾ ਡਰਾਵਨਾ ਹੁੰਦਾ ਕਿ ਪਤਾ ਨਹੀਂ ਕੀ ਹੋ ਜਾਣਾ ਕੱਲ੍ਹ ਨੂੰ, ਕੀ ਹੋ ਜਾਣਾ ਪਰਸੋਂ, ਕੀ ਹੋ ਜਾਣਾ, ਹੁਣ ਪਤਾ ਨਹੀਂ ਲੈਂਟਰ ਕਿਵੇਂ ਪੈਣਾ, ਇਹ ਫਿਕਰਾਂ ਬੜੀਆਂ ਹੁੰਦੀਆਂ ਜੀ।
ਹਾਂਜੀ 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 ਬਹੁਤ ਮੁਸ਼ਕਲ ਸੀ। ਹਾਂਜੀ ਹਾਂਜੀ, ਬਹੁਤ ਹੀ ਉਦੋਂ ਉਦੋਂ ਜਦੋਂ ਸਾਡੇ ਨਾਲ ਇੱਦਾਂ ਹੋਈ ਆ ਬਰਸਾਤ ਦੇ ਦਿਨਾਂ 'ਚ, ਜਿੱਦਾਂ ਨੁਕਸਾਨ ਹੋ ਗਿਆ ਸੀ ਨਾ, ਸਾਡੇ ਟੀਨਾਂ ਟੂਨਾਂ ਟੁੱਟ ਗਈਆਂ ਸੀਗੀਆਂ ਰਹਿਣ ਦੇ, ਸਾਨੂੰ ਬਹੁਤ ਉਦੋਂ ਡਰ ਲੱਗਦਾ ਸੀ ਵੀ ਕਿੱਦਾਂ ਪਤਾ ਨਹੀਂ ਕਿੱਦਾਂ ਹੋਣੀ ਹੈ।
ਹੂੰ ਹੂੰ
ਇੱਕ ਗਰੀਬ ਬੰਦੇ ਨੂੰ ਘਰ ਪਾਉਣਾ ਬਹੁਤ ਵੱਡੀ ਗੱਲ ਆ, ਹੈ ਨਾ।
ਹੂੰ
ਫਿਰ ਸਾਨੂੰ ਚਲੋ ਮੈਡਮ ਜੀ ਉਹਨਾਂ ਨੇ, ਇਹਨਾਂ ਨੇ ਸਾਡੀ ਬਾਂਹ ਫੜੀ ਆ, ਇਹਨਾਂ ਨੇ ਆਣ ਕੇ ਸਾਡੇ ਨਾਲ ਇਹਨਾਂ ਨੇ ਕਿਹਾ ਵੀ ਕੋਈ ਨਹੀਂ, ਮੈਂ ਤੁਹਾਡੇ ਛੱਤ ਪਾ ਕੇ ਦਊਂਗੀ ਨਾ, ਤਾਂ ਉਹਨਾਂ ਨੇ ਕਿਹਾ, ਉਹ ਕਰਕੇ ਦਿਖਾ ਲਿਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿਨ੍ਹਾਂ ਨੇ ਪਰਿਵਾਰ 'ਚ ਵੈਸੇ ਤਾਂ ਭੈਣ ਭਰਾ ਤਾਂ ਬਾਕੀ ਸਾਰੇ ਹੈਗੇ ਹੀ ਆ, ਚਲੋ ਮੈਂ ਵਾਈਫ ਆ ਮੇਰੇ, ਤਾਂ ਇੱਕ ਲੜਕਾ ਮੇਰਾ।
ਪਰਿਵਾਰ 'ਚ ਕੌਣ ਕੌਣ ਜੀ? ਠੀਕ ਹੈ।
ਹਾਂਜੀ, ਧੰਨਵਾਦ ਹੈ ਮੈਡਮ ਜੀ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਰਹਿਣ ਤੱਕ ਪੱਕੀ ਛੱਤ ਦੇ ਮ- ਦਿੱਤੀ ਆ ਸਾਨੂੰ। ਇਹਦਾ ਦੇਣਾ ਨਹੀਂ ਦੇ ਸਕਦੇ ਅਸੀਂ।
ਸੂਬੇ ਦੇ ਵਿੱਚ ਸਰਕਾਰ ਕੋਈ ਹੋਰ ਹੋਵੇ ਫਿਰ ਵੀ ਐਜ਼ ਅ ਸਮਾਜ ਸੇਵਿਕਾ ਹੋ ਕੇ ਅੱਗੇ ਆਉਣਾ, ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਵੀ ਨਾਲ ਰਹਿੰਦੇ ਹੋ, ਉਹਨਾਂ ਨੇ ਕੰਮ ਕਰਦੇ ਹੋ। ਅੱਜ ਕਿੱਡਾ ਵੱਡਾ ਸੁਭਾਗਾ, ਇੱਕ ਪਰਿਵਾਰ ਨੂੰ ਛੱਤ ਮਿਲ ਰਹੀ ਹੈ ਜੀ, ਘਰ ਦਾ ਪੱਕਾ ਲੈਂਟਰ ਪੈ ਰਿਹਾ ਉਹਨਾਂ ਦਾ, ਤੇ ਪਰਿਵਾਰ ਦੀ ਖੁਸ਼ੀ ਦੇਖ ਰਹੇ ਹੋ, ਤੁਸੀਂ ਨਾਲ ਆਏ ਹੋ।
ਇਸ ਤਰ੍ਹਾਂ ਹੈਗਾ ਕਿ ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦਾ ਜਨਰਲ ਸੈਕਟਰੀ ਹਾਂ। ਦੋ ਹਜ਼ਾਰ ਨੌ 'ਚ ਸੋਮ ਪ੍ਰਕਾਸ਼ ਜੀ ਨੇ ਪਹਿਲਾ ਇਲੈਕਸ਼ਨ ਲੜਿਆ ਸੀ ਐਮਪੀ ਦਾ ਭਾਜਪਾ ਤੋਂ, ਉਹ ਕਿਹਨਾਂ ਕਾਰਨਾਂ ਕਰਕੇ ਥੋੜ੍ਹੀ ਜਿਹੀ ਵੋਟ ਕਰਕੇ ਰਹਿ ਗਏ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਐਮਐਲਏ ਦਾ ਇਲੈਕਸ਼ਨ ਲੜਿਆ। ਮੈਨੂੰ ਉਹ ਦਿਨ ਯਾਦ ਆਏ ਜਦੋਂ ਮੈਂ ਇਹ ਦੇਖ ਰਿਹਾ ਸੀ ਕਿ ਉਦੋਂ ਅਸੀਂ ਜਦੋਂ ਇਹਨਾਂ ਲਈ ਪ੍ਰਚਾਰ ਕਰ ਰਹੇ ਸੀ ਤਾਂ ਇਹ ਆਏ ਸੀ ਨਵੇਂ ਨਵੇਂ, ਤਾਂ ਅਸੀਂ ਇਹ ਪ੍ਰਚਾਰ ਕਰ ਰਹੇ ਸੀ ਕਿ ਤੁਸੀਂ ਇੱਕ ਵਾਰੀ ਸਾਡੀ ਗਰੰਟੀ ਤੇ ਮੌਕਾ ਦਿਓ ਸੋਮ ਪ੍ਰਕਾਸ਼ ਜੀ ਨੂੰ। ਹਾਲਾਂਕਿ ਇਹ ਜਦੋਂ ਇਲੈਕਸ਼ਨ ਲੜਨਾ ਸੀ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਫਗਵਾੜੇ ਦੇ ਵਿੱਚ ਵਿਕਾਸ ਕਰਨਾ ਸ਼ੁਰੂ ਕਰਤਾ ਸੀ। ਉਹ ਜਿਹੜੀਆਂ ਸਲਮ ਏਰੀਆ ਜਿਹਨੂੰ ਕਹਿੰਦੇ, ਜਿੱਥੇ ਕੋਈ ਜਾਂਦਾ ਨਹੀਂ ਸੀ, ਜਿੱਥੇ ਲੋਕ ਰਹਿੰਦੇ ਸੀ, ਉਹਨਾਂ ਦੇ ਰਿਸ਼ਤੇਦਾਰ ਵੀ ਉੱਥੇ ਆਉਣ ਤੋਂ ਗੁਰੇਜ਼ ਕਰਦੇ ਸੀ, ਲੰਘਿਆ ਨਹੀਂ ਸੀ ਜਾ ਸਕਦਾ। ਗੋਬਿੰਦਪੁਰਾ ਹੋ ਗਿਆ, ਓਂਕਾਰ ਨਗਰ ਹੋ ਗਿਆ, ਪੀਪਾ ਰੰਗੀ, ਸ਼ਿਵਪੁਰੀ ਹੋ ਗਈ, ਬੁਰੇ ਹਾਲਤ ਸੀ। ਉਸ ਤੋਂ ਪਹਿਲਾਂ ਵੀ ਸਰਕਾਰਾਂ ਸੀਗੀਆਂ, ਸਰਕਾਰਾਂ ਵੀ ਸੀ, ਸਰਕਾਰਾਂ ਦੇ ਨੁਮਾਇੰਦੇ ਵੀ ਸੀ। ਇਹ ਮੈਂ ਇਹ ਸਮਝਦਾ ਕੁਰਸੀ ਉਹੀ ਹੁੰਦੀ ਹੈ, ਬੰਦੇ ਤੇ ਡਿਪੈਂਡ ਕਰਨਾ, ਉਹਨੇ ਭਾਵਨਾ ਸਭ ਕੋਲ ਹੁੰਦੀਆਂ ਵੀ ਯੂਜ਼ ਕਿਹਨੇ ਕਰਨੀ ਹੈ।
ਹਾਂ, ਚਲਾਉਣਾ ਕਿਵੇਂ
ਯੂਜ਼ ਕਰਨ ਦਾ ਜਾਂ ਕਰਨ ਦਾ ਤਰੀਕਾ ਮਨ ਹੁੰਦਾ, ਮਨ ਹੁੰਦਾ ਇੱਕ ਬੰਦਾ। ਉਹ ਮੈਂ ਦੇਖਿਆ ਵੀ ਉਹ ਜਿਹੜੀ ਕਹਿੰਦੇ ਨਾ ਸਿਫਾਰਸ਼ ਜ਼ਿੰਦਗੀ 'ਚ ਇੱਕ ਵਾਰੀ ਚੱਲਦੀ ਹੈ। ਮੈਂ ਕਿਹਾ ਸੀ ਉਸ ਵੇਲੇ ਸੋਮ ਪ੍ਰਕਾਸ਼ ਜੀ ਸਿਫਾਰਸ਼ ਕਰਦੇ ਸੀ ਘਰ ਘਰ ਜਾ ਕੇ, ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਮੌਕਾ ਦਿਓ, ਬਹੁਤ ਵਧੀਆ ਕੰਮ ਕਰਾਂਗੇ। ਤੇ ਇਹਨਾਂ ਨੇ ਤਾਂ ਕੱਢੇ ਨਹੀਂ, ਨਹੀਂ ਜਨਤਾ ਨੇ ਸੁਣੀ ਸਾਡੀ, ਇਹਨਾਂ ਨੂੰ ਮੌਕਾ ਦਿੱਤਾ।
ਚਲੋ ਸੁਣੀ ਨਹੀਂ ਹੈ
ਉਸ ਤੋਂ ਬਾਅਦ ਤਾਂ ਇਹਨਾਂ ਨੇ ਕਿਸੇ ਨੂੰ ਕਹਿਣ ਦਾ ਮੌਕਾ ਨਹੀਂ ਦਿੱਤਾ। ਜਿਹੜਾ ਕੰਮ ਕਿਸੇ ਨੇ ਨਹੀਂ ਵੀ ਕਿਹਾ, ਇਹਨਾਂ ਨੇ ਆਪ ਹੀ ਆਪ ਹੀ ਦੇਖਿਆ ਵੀ ਇਹ ਹੋਣ ਵਾਲਾ ਹੋ ਗਿਆ।
ਆ ਬੰਦਾ। ਦੇਖੋ, ਇਹਨਾਂ ਐਡੇ ਵੱਡੇ ਸ਼ਹਿਰ ਦੇ ਵਿੱਚੋਂ ਘਰ ਲੱਭਣੇ ਉਹ ਵਾਲੇ ਹਨਾ ਕਿ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਆ, ਫਿਰ ਉਹਨਾਂ ਤੱਕ ਇੱਕ ਹੈਲਪ, ਵੱਡੀ ਹੈਲਪ ਪਹੁੰਚਾਉਣੀ।
ਵੱਡੇ ਵੱਡੇ ਕੰਮ ਹੋ ਗਏ ਜਿਹੜੇ ਕਿ ਸੋਚ ਨਹੀਂ ਕੋਈ ਸਕਦਾ। ਹਾਂਜੀ ਹਾਂਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ। ਸਰਕਾਰਾਂ ਨਹੀਂ ਕਰ ਰਹੀਆਂ, ਸਰਕਾਰਾਂ ਕੋਲ ਸਾਰੇ ਸਾਧਨ ਹੈ, ਉਹ ਕਰਨਾ ਚਾਹਣ ਤੇ ਕਰ ਨਹੀਂ ਸਕਦੀਆਂ, ਕਰਦੀਆਂ ਹੀ ਆ।
ਜੀ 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 ਜੀ
ਮੈਂ ਸਮਝਦਾ ਕਿ ਅੱਜ ਜਦੋਂ ਸਾਡੀ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ, ਜਾਂ ਆ ਹੁਣ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਉਹ ਗਲੀਆਂ ਨਾਲੀਆਂ ਉਹੀ ਬਣੀਆਂ ਹੋਈਆਂ ਅਕਾਲੀ ਭਾਜਪਾ ਦੀਆਂ, ਇਹਨਾਂ ਦਾ ਪੱਚ ਵੀ ਨਹੀਂ ਲੱਗਾ ਉਹਨਾਂ ਤੋਂ, ਪੱਚ ਲਾਉਣ ਜੋਗੇ ਵੀ ਨਹੀਂ, ਉਹੀ ਚੱਲ ਰਿਹਾ, ਉੱਦਾਂ ਟੁੱਟੀਆਂ ਹੋਈਆਂ। ਫਗਵਾੜੇ ਸ਼ਹਿਰ 'ਚ ਹੀ ਦੇਖ ਲਓ ਕੀ ਹਾਲ ਹੈ, ਪਿੰਡਾਂ 'ਚ ਤਾਂ ਬਹੁਤ ਦੂਰ ਦੀ ਗੱਲ ਇਹਨਾਂ ਦਾ ਪਹੁੰਚਣਾ, ਸ਼ਹਿਰ 'ਚ ਹੀ ਨਹੀਂ ਕੁਝ ਕਰ ਰਹੇ। ਇਸ ਕਰਕੇ ਇਹ ਮਨ ਸ਼ਕ
ਨਹੀਂ, ਇਹ ਸਰਕਾਰਾਂ ਦੀ ਨੀਤੀ 'ਚ ਵੈਸੇ ਆਉਂਦਾ ਕਿ ਜੇਕਰ ਕਿਸੇ ਦੀ ਛੱਤ ਐਵੇਂ ਢਿੱਲੀ ਹੋ ਜਾਂਦੀ ਹੈ ਜਾਂ ਡਿੱਗ ਜਾਂਦੀ ਹੈ, ਪੈਂਦਾ ਕਿਸੇ ਨਾ ਕਿਸੇ ਨੀਤੀ 'ਚ?
ਹਾਂ ਹਾਂ ਪੈਂਦਾ, ਕਿਉਂ ਨਹੀਂ ਪੈਂਦਾ? ਕੇਂਦਰ ਸਰਕਾਰ ਦੇ ਰਹੀ ਹੈ, ਕੇਂਦਰ ਸਰਕਾਰ ਦੇ ਰਹੀ ਹੈ, ਇਹ ਮੂਹਰੇ ਕਰ ਹੀ ਨਹੀਂ ਰਹੇ ਕੁਝ ਵੀ, ਇਹ ਲੋਕਾਂ ਤੱਕ ਨਹੀਂ ਆ ਰਿਹਾ ਵਾ, ਆਇਆ ਵੀ ਨਹੀਂ ਹੱਲੇ ਕਿਸੇ।
ਲੋਕਾਂ ਤੱਕ ਨਹੀਂ ਪਹੁੰਚ ਰਿਹਾ, ਆ ਰਿਹਾ ਵਾ।
ਉਹ ਜਿਹੜਾ ਹੁਣ ਅਸੀਂ ਸਾਡੇ ਜਿਹੜੇ ਕੇਂਦਰ ਸਰਕਾਰ ਨੇ ਕੀਤਾ, ਉਹ ਇਹ ਕੀਤਾ ਕਿ ਸਿੱਧਾ ਇਹਨਾਂ ਦੇ ਖਾਤੇ 'ਚ ਪੈਣਾ। ਲੇਕਿਨ ਜਿਹੜੀ ਚੀਜ਼ ਪ੍ਰੋਸੈਸ ਆ ਵੀ ਆ ਕੇ ਜਿਹੜਾ ਆ ਕੇ ਚੈੱਕ ਕਰਨਾ, ਇੱਥੇ ਇੰਸਪੈਕਸ਼ਨ ਕਰਨੀ ਆ, ਉਹ ਤਾਂ ਲੋਕਲ ਸਰਕਾਰ ਦੇ ਅਫਸਰ ਨੇ ਕਰਨੀ ਹੈ ਨਾ। ਲੋਕਲ ਸਰਕਾਰ ਦਾ ਅਫਸਰ ਜੇ ਇੱਥੇ ਪਹੁੰਚੂਗਾ ਹੀ ਨਹੀਂ, ਆ ਕੇ ਰਿਪੋਰਟਿੰਗ ਹੀ ਨਹੀਂ ਕਰੂਗਾ, ਜਦ ਤੱਕ ਤਾਂ ਵਿਚਾਰੇ ਕਿੱਥੇ ਰਹਿਣਗੇ?
ਉਹ ਪ੍ਰੋਸੈਸ ਨਹੀਂ ਹੋ ਰਿਹਾ।
ਪ੍ਰੋਸੈਸ ਨਹੀਂ, ਕਿੱਥੇ ਰਹਿਣਗੇ? ਇਸੇ ਤਰ੍ਹਾਂ ਉਹ ਫਿਰ ਉਸ ਤਰ੍ਹਾਂ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਸੋਮ ਪ੍ਰਕਾਸ਼ ਜੀ ਨੇ ਇਹ ਉਪਰਾਲਾ ਕੀਤਾ ਵੀ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਆ, ਜਿਨ੍ਹਾਂ ਦੇ ਕੋਲ ਕੋਈ ਸਾਧਨ ਹੀ ਨਹੀਂ ਹੈਗਾ, ਹੁਣ ਚਾਰਾ ਹੀ ਨਹੀਂ ਹੈਗਾ ਵੀ ਬਾਹਰ ਬੈਠਣਾ, ਉਹਨਾਂ ਦਾ ਇਹ ਸਹਿਯੋਗ ਕਰ ਰਹੇ ਆ, ਸਹਿਯੋਗ ਕਰ ਰਹੇ ਆ ਔਰ ਬੜੇ ਦਿਲੋਂ ਕਰ ਰਹੇ, ਤੁਸੀਂ ਦੇਖ ਹੀ ਰਹੇ ਹੋ।
ਜੀ ਜੀ ਜੀ,
ਔਰ ਇਹ ਹੁਣ ਇਹ ਕੋਈ ਨਾ ਐਮ ਐਲ ਏ ਆ ਨਾ ਐਮ ਪੀ ਆ, ਤਾਂ ਵੀ ਕਰ ਹੀ ਰਹੇ ਆ।
ਇਹ ਵੀ
ਤੁਸੀਂ ਇਹ ਸਮਝੋ ਕਿ ਜਦ ਲੋਕਾਂ ਕੋਲ ਪੈਸੇ ਹੈ ਨਹੀਂ, ਹੋਰ ਵੀ ਤਾਂ ਲੋਕ ਅਰਬਾਂ ਕਰੋੜਾਂਪਤੀ ਬੈਠੇ ਹੀ ਆ, ਉਹ ਨਹੀਂ ਆ ਕੇ ਕਰ ਸੇਵਾ ਕਰ ਰਹੇ।
ਹੂੰ
ਸੇਵਾ ਕਰਨਾ ਵੀ ਇੱਕ ਮਨ ਹੁੰਦਾ, ਮਨ ਦੇ ਨਾਲ ਹੀ ਸੇਵਾ ਹੋ ਸਕਦੀ ਹੈ, ਦਿਲ ਨਾਲ ਉੱਦਾਂ ਨਹੀਂ ਹੋ ਸਕਦੀ। ਸੋ ਮੈਂ ਇਹਨਾਂ ਦਾ ਆਪਣੇ ਦਿਲੋਂ ਵੀ ਧੰਨਵਾਦ ਕਰਦਾ ਤੇ ਔਰ ਪਰਮਾਤਮਾ ਤੋਂ ਇਹ ਕਰਦਾ ਵੀ ਇਸੇ ਤਰ੍ਹਾਂ ਇਹ ਕਰਦੇ ਰਹਿਣ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਠੀਕ ਆ ਸਾਡਾ ਤਾਂ ਬਹੁਤ ਹੀ ਧੰਨਵਾਦ ਕਰਦੇ ਮੈਡਮ ਦਾ, ਜੇ ਐਨ ਡਿੱਗਿਆ ਸੀਗਾ, ਇਹ ਨਹੀਂ ਸਾਨੂੰ ਚੱਲ ਜੀ ਬਹੁਤ ਵਧੀਆ ਬਣਾਤਾ ਸਾਡਾ ਮਕਾਨ।
ਹਾਂ ਹੂੰ ਹਾਂ, ਹੁਣ ਹੁਣ ਲੈਂਟਰ ਪੈ ਰਿਹਾ, ਬਸ ਹੋਰ ਥੋੜ੍ਹੇ ਟਾਈਮ ਲੈਂਟਰ ਪੈ ਜਾਣਾ ਵਾ, ਪੱਕੀ ਪੱਕਾ ਘਰ ਹੋ ਜਾਣਾ ਆਪਣਾ।
ਹਾਂਜੀ ਹਾਂਜੀ, ਬਹੁਤ ਵਧੀਆ ਪੱਕਾ। ਹਾਂਜੀ ਹਾਂਜੀ, ਇਹਨਾਂ ਦੀ ਮਿਹਰਬਾਨੀ ਨਾਲ ਜੀ ਮੈਡਮ ਜੀ।
ਹੂੰ ਪਰ ਇਹ ਉਹ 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 ਸਮਾਂ ਕਿਹੋ ਜਿਹਾ ਸੀਗਾ ਜਦੋਂ ਕਹਿ ਲਓ ਕਿ ਮੀਂਹ ਪੈਂਦੇ ਹੁੰਦੇ ਸੀਗੇ, ਛੱਤਾਂ ਚੋਂਦੀਆਂ ਸੀਗੀਆਂ, ਫਿਰ ਡਰ ਵੀ ਬੜਾ ਲੱਗਦਾ ਹੁੰਦਾ।
ਤਾਂ ਸਾਡਾ ਬਹੁਤ ਬੁਰਾ ਹਾਲ ਸੀਗਾ। ਸਾਨੂੰ ਤਾਂ ਚਾਹੇ ਤਾਂ ਰੋਟੀ ਸਰਪੰਚਾਂ ਦੇ ਘਰੋਂ ਆਈ ਸਾਨੂੰ ਤਾਂ, ਇੱਕ ਪਧਿਆਣੇ ਰੋਟੀ ਆਈ ਤਾਂ ਅਸੀਂ ਰੋਟੀ ਖਾਧੀ, ਇੰਨਾ ਚੋਂਦਾ ਸੀ ਸਾਡੇ ਤਾਂ, ਇੰਨਾ ਬੁਰਾ ਹਾਲ ਸੀਗਾ।
ਹੂੰ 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 ਚਲੋ ਹੁਣ ਦਿਨ ਕੱਟੇ ਜਾਣਗੇ ਜੀ, ਵਧੀਆ ਦਿਨ ਆ ਗਏ ਹੈ, ਤੁਹਾਡੇ ਨਾਲ ਹੀ ਖੜੇ ਨੇ।
ਹਾਂਜੀ ਹਾਂਜੀ, ਬਹੁਤ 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 ਵਧੀਆ ਵਧੀਆ ਨਾਲ ਜੀ। ਹਾਂ, ਨਾਲੇ ਖੜੇ ਸਾਡੇ, ਹਾਂ, ਬਹੁਤ ਵਧੀਆ
ਹਾਂ, ਤੁਸੀਂ ਦੇਖੋ ਜੀ, ਮ- ਇਹੋ ਜਿਹੀਆਂ ਖੁਸ਼ੀਆਂ ਹੁੰਦੀਆਂ, ਚਿਹਰੇ ਦੇਖੋ ਇਹਨਾਂ ਦੇ।
ਬਿਲਕੁਲ, ਇਹ ਤਾਂ ਹੈ ਹੀ ਹੈ, ਵੱਡੇ ਆ ਸਾਡੇ ਤੋਂ, ਇਹਨਾਂ ਦਾ ਆਸ਼ੀਰਵਾਦ ਲਿਆ, ਚਲੋ ਉਹ ਆਸ਼ੀਰਵਾਦ ਹੀ ਕਾਮਯਾਬੀ ਦਿੰਦਾ ਹੈ ਨਾ। ਹਾਂ, ਇਹਨਾਂ ਦੀ ਇਹਨਾਂ ਦੇ ਸਿਰ ਤੇ ਛੱਤ ਹੈ ਪੱਕੀ ਹੋ ਗਈ ਇੱਕ, ਦੂਜੀ ਆਪੇ ਹੌਲੀ ਹੌਲੀ ਕਰ ਲੂਗੇ ਨਾ ਫਿਰ।
ਹੈ ਉਹ ਜੀ, ਬਹੁਤ ਵਧੀਆ। ਹਾਂਜੀ ਹਾਂਜੀ
ਹਾਂ, ਇੱਕ ਇੱਕ ਅਸੀਂ ਪੱਕੀ ਕਰਕੇ ਦੇ ਦਿੱਤੀ ਹੈ।
ਹਾਂਜੀ ਹਾਂਜੀ,
ਦੇਖੋ ਇੰਨਾ ਸਹਾਰਾ ਹੋਣਾ ਵੱਡ।
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਹਾਰਾ ਇਹਨਾਂ ਦਾ। ਹਾਂਜੀ, ਕੁਛ ਨਹੀਂ ਕਰਦੇ ਤਾਂ
ਮਾਤਾ ਕੀ ਕਰਦੇ ਹੋ ਤੁਸੀਂ? ਪਰਿਵਾਰ ਚ ਕੌਣ ਕੌਣ?
ਬਾਅਦ ਨੂੰਹ ਆ ਮੇਰੀ, ਉਹ ਮੁੰਡਾ ਮੇਰਾ ਢਿੱਲਾ ਜਿਹਾ ਰਹਿੰਦਾ ਆ, ਇੱਕ ਪੋਤਾ ਆ।
ਅੱਛਾ ਜੀ। ਹੂੰ ਹੂੰ ਅੱਛਾ ਅੱਛਾ।
ਹਾਂਜੀ।
ਤੁਸੀਂ ਤੁ- ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਜੀ
ਸਾਨੂੰ ਵੀ ਬਹੁਤ ਵਧੀਆ ਲੱਗ ਰਿਹਾ ਹੈ।
ਅੱਜ? ਦੇਖੋ ਉਹ ਸਮਾਂ ਦੇਖੋ ਉਹ ਸੀਗਾ ਤੇ ਉਹਨੇ ਭਾਵੁਕ ਹੋ ਗਏ ਨੇ ਥੋੜਾ ਜਿਹਾ, ਤੇ ਅੱਜ ਪ- ਪ- ਪੱਕੀ ਛੱਤ ਹੋਣੀ, ਘਰ ਪੱਕਾ ਹੋ ਜਾਣਾ ਆਪਣਾ, ਵਧੀਆ ਲੱਗ ਰਿਹਾ।
ਹਾਂਜੀ। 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 ਬਹੁਤ ਧੰਨਵਾਦ ਭੈਣ ਜੀ ਦਾ।
ਹੈਂ। ਸਾਰਾ ਕੁਛ ਹੋ ਜਾਂਦਾ ਹੈ, ਹੈ ਨਾ, ਸਾਰਾ ਠੀਕ ਹੋ ਜਾਣਾ ਹੈ, ਠੀਕ ਹੈ।
ਦਿਨ ਉਹ ਨਹੀਂ ਰਹੇ, ਦਿਨ ਆ ਵੀ ਨਹੀਂ ਰਹੇ। ਦੇਖੋ ਕਿੰਨਾ ਵਧੀਆ ਦਿਨ ਆ ਗਿਆ ਹੁਣ ਤੁਹਾਡਾ ਹੈ ਨਾ ਬਾਈ।
ਗੱਲ
ਇਹ ਇੱਕ- ਇੱਕ ਉਪਰਾਲਾ ਤੁਹਾਡੇ ਘਰ ਦਾ ਦੇਖੋ ਕਿੱਡਾ ਤਗੜਾ ਹੋਇਆ, ਕਿੱਡਾ ਵੱਡਾ ਕਹਿ ਲਓ ਕਿ ਖੁਸ਼ੀ ਵਾਲਾ ਦਿਹਾੜਾ ਹੀ ਅੱਜ ਇੱਕ ਤਰੀਕੇ ਦਾ ਜੀ।
ਤੇ ਮੈਂ ਸਮੂਹ ਇੱਕ ਗੱਲ ਹੈ ਵੀ ਬੀਜੇਪੀ ਪਾਰਟੀ ਦੇ ਮੈਂਬਰ ਜਿੰਨੇ ਵੀ ਆਏ ਹੋਏ ਆ ਸਾਹਿਬਾਨ ਸਾਰੇ, ਮੈਡਮ ਔਰ ਅਨੀਤਾ ਸੋਮ ਪ੍ਰਕਾਸ਼ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਗੱਲ ਅੱਜ ਪੂਰੇ ਜ਼ੋਰ ਸ਼ੋਰ ਨਾਲ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਨਾਲ, ਕਿਉਂਕਿ ਹੜ੍ਹ ਪੀੜਤਾਂ ਲਈ ਜੋ ਸਾਡੇ ਮਕਾਨ ਢਿੱਠੇ ਹੋਏ ਸੀ, ਅਸੀਂ ਕਿਸੇ ਦੇ ਘਰ 'ਚ ਰਹਿ ਰਹੇ ਹਾਂ, ਤੇ ਅੱਜ ਇਹਨਾਂ ਨੇ ਸਾਡੀ ਹੈਲਪ ਕਰਕੇ ਸਾਨੂੰ ਇਹ ਲੈਂਟਰ ਦਾ ਜਿਹੜਾ ਮਤਲਬ ਪੂਰਾ ਇਹਨਾਂ ਨੇ ਇੱਕ ਗੱਲ ਸਾਨੂੰ ਖਰਚਾ ਦਿੱਤਾ ਔਰ ਸਾਡਾ ਇਹ ਲੈਂਟਰ ਪਵਾ ਰਹੇ ਆ। ਤੇ ਅਸੀਂ ਇੱਕ ਗੱਲ ਬੇਘਰ ਹੋਇਆਂ ਨੂੰ ਸਹਾਰਾ ਦੇਣਾ ਬਹੁਤ ਵੱਡੀ ਗੱਲ ਹੈ। ਅਸੀਂ ਇਸ ਚੀਜ਼ ਦੇ ਬਹੁਤ ਹੀ ਇਹਨਾਂ ਦੇ ਆਭਾਰੀ ਹਾਂ ਜੀ।
ਔਰ ਤੇ ਬਾਕੀ ਇਹ ਆ ਵੀ ਮੈਂ ਹਰ ਵੇਲੇ ਪਾਰਟੀ ਪੱਖੋਂ ਇੱਕ ਗੱਲ ਅਸੀਂ ਇਹ ਕਹਿੰਦੇ ਆ ਵੀ ਇਹ ਬਿਨਾਂ ਪਾਰਟੀ ਤੋਂ ਹੋ ਕੇ ਵੀ ਇਹਨਾਂ ਨੇ ਇੱਕ ਗੱਲ ਸਾਡੀ ਹੈਲਪ ਕੀਤੀ ਹੈ, ਕਿਉਂਕਿ ਮੌਕੇ ਦੀ ਮੌਜੂਦਾ ਜਿਹੜੀ ਹੈ ਪਾਰਟੀ ਨਾ ਵੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੱਕ ਗੱਲ ਸਾਡੀ ਇੰਨੀ ਹੈਲਪ ਕੀਤੀ ਹੈ, ਤਾਂ ਅਸੀਂ ਬਹੁਤ ਦਿਲੋਂ ਇਹਨਾਂ ਦੇ ਧੰਨਵਾਦੀ ਹਾਂ ਜੀ। ਔਰ ਅਸੀਂ ਬੜੇ ਮਤਲਬ ਵੀ ਇਸ ਚੀਜ਼ ਦਾ ਸਾਨੂੰ ਮਾਣ ਫਖਰ ਮਹਿਸੂਸ ਹੁੰਦਾ ਕਿ ਮੈਡਮ ਸਾਡੇ ਏਰੀਆ ਦੇ ਵਿੱਚ ਇੱਕ ਗੱਲ ਆ, ਅਸੀਂ ਚਾਹਾਂਗੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਇੱਕ ਵਾਰੀ। ਤੇ ਅਸੀਂ ਪੂਰੀ ਇੱਕ ਗੱਲ ਆਪਣੀ ਪੰਚਾਇਤ ਔਰ ਪਿੰਡ ਨਗਰ ਵਾਸੀਆਂ ਵੱਲੋਂ ਇੱਕ ਗੱਲ ਬੇਨਤੀ ਕਰਦੇ ਹਾਂ ਕਿ ਇੱਕ ਗੱਲ ਜਿਹੜੇ ਬਿਨਾਂ ਸਰਕਾਰ ਤੋਂ ਵੀ ਸਾਡੀ ਇੰਨੀ ਹੈਲਪ ਕਰਦੇ, ਤਾਂ ਆਉਣ ਵਾਲੇ ਸਮੇਂ 'ਚ ਸਾਡਾ ਇਹ ਕਿੰਨਾ ਇੱਕ ਗੱਲ ਆ ਸਾਡਾ ਖਿਆਲ ਰੱਖਣਗੇ। ਇਸ ਕਰਕੇ ਕਿਉਂਕਿ ਮਾਂ-ਬਾਪ ਉਹ ਹੋਣੇ ਚਾਹੀਦੇ ਜਿਹੜੇ ਆਪਣੇ ਬੱਚਿਆਂ ਦਾ ਖਿਆਲ ਰੱਖਣ। ਇਸ ਕਰਕੇ ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਔਰ ਇੱਕ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੱਕ ਗੱਲ ਆ ਵੀ ਇੱਕ ਗਰੀਬ ਨੂੰ ਛੱਤ ਦੇ ਦਿੱਤੀ ਹੈ ਕਿ ਜਿਹਦੇ ਥੱਲੇ ਅਸੀਂ ਆਪਣਾ ਰਹਿਣ ਬਸੇਰਾ ਕਰ ਸਕਦੇ ਹਾਂ ਜੀ।
ਤੁਸੀਂ ਤੁਸੀਂ ਸਭ ਤੁਸੀਂ ਕੀ ਕਹੋਗੇ ਜੀ? ਅੱਜ ਦੇਖ ਸਕਦੇ ਹੋ ਕਿ ਘਰ ਦੀ ਛੱਤ ਪੱਕੀ ਹੋ ਗਈ ਹੈ। ਉਹ ਸਮਾਂ ਸੀਗਾ ਕਹਿ ਲਓ ਕਿ ਜਦੋਂ ਮੀਂਹ ਪਏ ਜਾਂ ਬਾਰਿਸ਼ਾਂ ਹੋਈਆਂ, ਉਦੋਂ ਇੱਕ ਡਰ ਵੱਖਰਾ ਹੁੰਦਾ ਮਨ ਦੇ ਵਿੱਚ।
ਡਰ ਤਾਂ ਵੱਖਰਾ ਹੁੰਦਾ ਹੀ ਆ ਜੀ, ਸਮਾਨ ਦੀ ਜਿਹੜੀ ਖਰਾਬੀ ਤਾਂ ਹੋਣੀ ਹੋਣੀ ਆ, ਔਰ ਜਿਹੜਾ ਨੁਕਸਾਨ ਹੈ ਨਾ ਭਰਨਾ ਪੈਂਦਾ, ਬਹੁਤ ਮੁਸ਼ਕਲ ਹੁੰਦਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਮੈਡਮ ਉਹਨਾਂ ਦਾ, ਸਾਡੇ ਸਿਰ 'ਤੇ ਛੱਤ ਦਿੱਤੀ ਇਹਨਾਂ ਨੇ ਸਾਨੂੰ। ਅਸੀਂ ਜ਼ਿੰਦਗੀ 'ਚ ਇਹਨਾਂ ਦਾ ਕਦੀ ਭੁਲਾ ਨਹੀਂ ਸਕਦੇ ਦੇਣਾ ਇਹਨਾਂ ਦਾ। ਠੀਕ ਆ ਜੀ, ਧੰਨਵਾਦ। ਅਸੀਂ ਹਰ ਟਾਈਮ ਦਿਨੇ ਰਾਤ ਜਦੋਂ ਕਹਿਣ ਉਦੋਂ ਹਾਜ਼ਰ ਅਸੀਂ ਇਹਨਾਂ ਲਈ। ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕੀ ਤੁਸੀਂ ਨਾਲ ਆਉਂਦੇ ਹੋ ਇਹ ਜੇ ਕਾਜ ਮੈਡਮ ਕਰਦੇ ਨਾਲ ਤੁਸੀਂ ਸਹਾਰਾ ਬਣਦੇ ਹੋ, ਐਜ਼ ਅ ਟੀਮ ਆਉਂਦੇ ਹੋ, ਤੁਹਾਨੂੰ ਕਿਹੋ ਜਿਹਾ ਲੱਗਦਾ ਜੀ?
ਬਹੁਤ ਵਧੀਆ, ਸਾਨੂੰ ਮੈਡਮ ਨਾਲ ਕੰਮ ਕਰਕੇ ਇੰਨਾ ਕੁ ਵਧੀਆ ਲੱਗਦਾ ਕਿ ਅਸੀਂ ਕੋਈ ਕੰਮ ਆਪਣਾ ਘਰ ਦਾ ਨਹੀਂ ਦੇਖੀਦਾ। ਜਦੋਂ ਵੀ ਕੋਈ ਕੰਮ ਹੁੰਦਾ, ਮੈਡਮ ਨੇ ਸਾਨੂੰ ਇੱਕ ਕਾਲ ਕਰਨੀ ਤੇ ਅਸੀਂ ਉਸੇ ਟਾਈਮ ਹੀ ਮੈਡਮ, ਕਿਉਂਕਿ ਮੈਡਮ ਕੰਮ ਹੀ ਇਦਾਂ ਦੇ ਕਰਦੇ, ਸਾਤੋਂ ਰਿਹਾ ਹੀ ਨਹੀਂ ਜਾਂਦਾ ਕਿ ਇੰਨੀ ਸੇਵਾ ਲੋਕਾਂ ਦੀ, ਇੰਨਾ ਸੋਸ਼ਲ ਵਰਕ ਆ। ਤੁਸੀਂ ਦੇਖ ਹੀ ਰਹੇ ਹੁਣ ਪਿੰਡਾਂ 'ਚ ਕੀ ਹਾਲਾਤ ਲੋਕਾਂ ਦੇ, ਤੇ ਵਿਚਾਰੇ ਰੋ ਰਹੇ ਆ ਕਿ ਕੋਈ ਸਰਕਾਰ ਨੇ ਸਾਨੂੰ ਪੁੱਛਿਆ ਨਹੀਂ। ਤੇ ਇੱਕ ਮੈਡਮ ਦੇਖ ਲਓ ਵੀ ਇੱਕ ਸੇਵਾ ਕਰ ਰਹੇ ਆ, ਕੋਈ ਇਹਨਾਂ ਦਾ ਉਹ ਪਾਰਟੀ ਤੋਂ ਉੱਪਰ ਉੱਠ ਕੇ ਸੇਵਾ ਕਰ ਰਹੇ ਆ।
ਨਿਸਵਾਰਥ ਹੋ ਕੇ ਸੇਵਾ ਕਰਨੀ। ਮੈਮ, ਤੁਸੀਂ ਨਾਲ ਹੁੰਦੇ ਹੋ, ਤੁਸੀਂ ਵੀ ਹਮੇਸ਼ਾ ਆਉਂਦੇ ਹੋ। ਤੇ
ਅਸੀਂ ਤਾਂ ਅਸੀਂ ਜੀ ਹਮੇਸ਼ਾ ਹੀ ਮੈਡਮ ਜੀ ਦੇ ਨਾਲ ਰਹਿੰਦੇ।
ਹੂੰ
ਇਹ ਜਦੋਂ ਵੀ ਸਾਨੂੰ ਅਹ, ਹਾਕ ਮਾਰਨ, ਅਸੀਂ ਉਦੋਂ ਹੀ ਹਾਜ਼ਰ ਹੋ ਜਾਈਦਾ, ਕਿਉਂਕਿ ਸਾਨੂੰ ਇਹਨਾਂ 'ਤੇ ਬਹੁਤ ਵੱਡਾ ਜਿੱਦਾਂ ਕਹਿੰਦੇ ਮਾਣ ਆ। ਇਹ ਸਾਡੇ ਮਾਪੇ ਆ ਅਤੇ ਸਾਨੂੰ ਇਹਨਾਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਅਤੇ ਇਸ ਕਹਿੰਦੇ ਹੁੰਦੇ ਆ ਜੇ ਜਿਹੜੇ ਕੰਮ ਇਹ ਕਰਦੇ ਆ ਨਾ, ਅਸੀਂ ਉਹਨਾਂ ਦੀ ਤਾਰੀਫ ਸ਼ਬਦਾਂ ਵਿੱਚ ਨਹੀਂ ਕਰ ਸਕਦੇ, ਹੈ ਨਾ। ਇਹ ਇਹ ਸਾਡੀ ਜਿੰਦ ਜਾਨ ਆ, ਜਿੱਦਾਂ ਕਹਿ ਲਓ।
ਚਲੋ, ਤੁਸੀਂ ਨਾਲ ਜੁੜੇ ਹੋਏ ਹੋ, ਤੁਹਾਡੇ ਸਵਾਰਥ ਨਾਲ ਦੇਖੋ ਉਹ ਵੀ ਨਾਲ ਚੱਲੀ ਜਾਂਦੇ ਹੋ।
हम तो अपने घर का काम भूल ही जाते हैं मैडम के <laughs> आवाज़, एक आवाज़ सुन के। मतलब मैडम अगर चंडीगढ़ जाके बैठ जाएं तो हम दस बार फ़ोन करते हैं, मैडम जी फगवाड़े कब आएंगे, फगवाड़े कब आएंगे। देखिए अपने काम से ज़्यादा लोगों का, देखिए आज कितना खुशी हुआ इनका घर देखकर। यहाँ बड़े बड़े कोठी लोगों का खाली पड़ा हुआ है, उसमें रहने वाला कोई नहीं है पंजाब में, और किसी के पास छत नहीं है रहने के लिए। आज इतना खुशी हुआ, वो लेडी रोई, देखकर हमें भी रोना आया खुशी से। आज मैडम जितना लोगों के दुख सुख में खड़ी होती हैं ना, उतना कोई नहीं फगवाड़े में खड़े होने वाले हैं, कोई नहीं है। हम तो इसी के कारण मैडम के साथ जुड़े हैं, जो मैडम के सहारे हम एक दूसरे का हेल्प करा लेते हैं, बहुत हेल्प कराते हैं, बहुत लोगों का दुख सुख में हेल्प कराते हैं। और इसलिए मैडम जी का बहुत बहुत धन्यवाद। हम तो बोलते हैं ना मैडम जी को और सबका हम लोगों का उम्र लगा रहे <laughs> मैडम, तब क्या, हम मैडम के बिना रह नहीं सकते हैं।
ਬਿਲਕੁਲ ਬਿਲਕੁਲ ਬਿਲਕੁਲ
ਇਹਨਾਂ ਦੇ ਸਾਰਿਆਂ ਦੇ ਅੱਜ ਲੈਂਟਰ ਪੈ ਜਾਣੇ ਆ। ਇਸ ਤੋਂ ਬਾਅਦ ਸਰਪੰਚ ਸਾਹਿਬ ਖੜੇ ਆ, ਇਹਨਾਂ ਨੂੰ ਮੈਂ ਕਹਿ ਦਿੱਤਾ ਕਿ ਪਲਸਤਰ ਲਈ ਜਿੰਨਾ ਇਹਨਾਂ ਨੂੰ ਸੀਮੈਂਟ ਚਾਹੀਦਾ ਆ, ਰੇਤਾ ਚਾਹੀਦਾ, ਉਹ ਅਸੀਂ ਹੁਣ ਜਦੋਂ ਇਹ ਕਹੂਗੇ ਉਦੋਂ ਭੇਜ ਦਾਂਗੇ। ਹਾਂ, ਜਦੋਂ ਮੇੜੂ ਵਾਲਿਆਂ ਨੇ ਕਹਿਣਾ ਉਹਨਾਂ ਨੂੰ ਵੀ ਭੇਜਣਾ, ਨਾਲ ਇਹਨਾਂ ਨੂੰ ਵੀ ਭੇਜ ਦੇਣਾ, ਤਾਂ ਕਿ ਇਹਨਾਂ ਦੇ ਜਿਹੜੇ ਘਰ ਆ ਉਹ ਕੰਪਲੀਟ ਹੋ ਜਾਣ।
ਕੰਪਲੀਟ ਹੋ ਜਾਣਾ, ਬਿਲਕੁਲ।
ਮੈਂ ਹੁਣ ਉਸ ਦਿਨ ਆਉਣਾ ਇਹਨਾਂ ਕੋਲ ਜਿੱਦਣ ਇਹਨਾਂ ਨੇ ਆਪਣੇ ਆਪਣੇ ਘਰਾਂ 'ਚ ਸਮਾਨ ਰੱਖਣਾ। ਬਾਕੀ ਅਸੀਂ ਜਿਹੜਾ ਰਹਿ ਗਿਆ ਉਹ ਮਟੀਰੀਅਲ ਹੀ ਭੇਜਣਾ, ਤਾਂ ਕਿ ਇਹਨਾਂ ਦੇ ਘਰ ਕੰਪਲੀਟ ਦੇਖ ਸਕਾਂ ਤੇ ਮੇਰੇ ਮਨ ਨੂੰ ਸੰਤੁਸ਼ਟੀ ਮਿਲ ਜਾਏ।
ਪਰ ਬਹੁਤ ਵਧੀਆ ਗੱਲ ਹੈ ਜੀ ਜੀ ਹਾਂ, ਤੁਹਾਨੂੰ ਵੀ ਖੁਸ਼ੀ ਹੋਊਗੀ।
ਹਾਂ।
ਦੇਖ ਸਕਦੇ ਹੋ ਕਿ ਜਿਹੜਾ ਕੰਮ ਪੂਰਾ ਕੀਤਾ ਉਹ ਪੂਰਾ, ਮਤਲਬ ਜਿਹੜਾ ਕੰਮ ਸ਼ੁਰੂ ਕੀਤਾ ਉਹ ਪੂਰਾ ਹੋ ਜਾਵੇ। ਇੱਧਰ ਰੋੜੀ ਕੁੱਟ ਰਹੇ ਨੇ ਜੀ, ਇੱਧਰ ਲੈਂਟਰ ਪਏ ਨੇ। ਦੇਖ ਸਕਦੇ ਹੋ ਕਿ ਜਿਨ੍ਹਾਂ ਦੇ ਘਰਾਂ ਦਾ ਇਹ ਕੰਮ ਹੋ ਰਿਹਾ ਅੱਜ, ਉਹ ਕਿੰਨੇ ਕਿੰਨੇ ਖੁਸ਼ ਨੇ ਤੇ ਡੈਫੀਨੇਟਲੀ ਉਹ ਇਸ ਸਮੇਂ ਭਾਵੁਕ ਵੀ ਹੋ ਗਏ ਕਿ ਹਾਂਜੀ, ਸਾਡਾ ਘਰ ਬਣ ਰਿਹਾ, ਸਾਨੂੰ ਪੱਕੀ ਛੱਤ ਮਿਲ ਰਹੀ ਹੈ। ਤੇ ਉਹ ਸਮਾਂ ਯਾਦ ਕਰਦੇ ਨੇ ਜਦੋਂ ਮੀਂਹ ਪੈ ਰਿਹਾ ਸੀਗਾ, ਜਦੋਂ ਪੰਜਾਬ 'ਚ ਹੜ੍ਹ ਆਏ ਸੀਗੇ, ਬਹੁਤ ਲੋਕਾਂ ਦੀਆਂ ਛੱਤਾਂ ਚੋ ਪਈਆਂ, ਛੱਤਾਂ ਡਿੱਗ ਵੀ ਗਈਆਂ, ਲੇਕਿਨ ਅੱਜ ਉਹਨਾਂ ਨੂੰ ਸਹਾਰਾ ਮਿਲਿਆ। ਸੋ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅੱਜ ਉਹਨਾਂ ਦਾ ਕਹਿ ਲਓ ਕਿ ਸਟਰੋਂਗ ਹੱਥ ਬਣ ਕੇ ਉਹਨਾਂ ਕੋਲ ਪਹੁੰਚੇ ਨੇ। ਸੋ ਸਪੈਸ਼ਲੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ ਤੇ ਕਮੈਂਟ ਕਰਕੇ ਆਪਣੇ ਜਿਹੜੇ ਵੈਲਿਊਏਬਲ ਕਮੈਂਟਸ ਜ਼ਰੂਰ ਦਿਓ। ਧੰਨਵਾਦ ਜੀ।